So hello guys, welcome back to my new vlog. ਤੇ ਮੀਂਹ ਪਿਆ ਕੱਲ ਪੂਰਾ ਵਧੀਆ ਤਰੀਕੇ ਨਾਲ, ਤੇ ਅੱਜ ਵੀ ਬੱਦਲ ਹੈਗੇ ਨੇ, ਦੇਖਦੇ ਆ ਮੀਂਹ ਆਉਂਦਾ ਕਿ ਨਹੀਂ ਆਉਂਦਾ। ਬਾਕੀ ਚੱਲੇ ਕੰਗਾ ਨਾਲ, ਆਪਣਾ ਜਿਹੜਾ ਨਵਾਂ ਬੰਦਾ ਰੱਖਿਆ ਉਹਨੂੰ ਪੈਸੇ ਪਾ ਕੇ ਆਉਣਾ ਉਹਦੇ ਘਰੇ। ਚੱਲਦੇ ਆ ਬੈਂਕ 'ਚ, ਪਹਿਲਾਂ ਪੈਸੇ ਲਾ ਕੇ ਆਉਣੇ ਆ। ਨਹੀਂ ਪਤਾ ਨਹੀਂ ਖੜੇ ਖੜੇ ਦੀ ਬੈਟਰੀ ਡਾਊਨ ਹੋ ਗਈ, ਚਾਬੀ ਲੱਗੀ ਰਹਿ ਗਈ। ਚਲੋ ਚੱਲਦੇ ਆ। ਮੌਸਮ ਹੈਗਾ ਅੱਜ ਮੀਂਹ ਦਾ, ਹਵਾ ਹਵਾ ਤਾਂ ਚੱਲਦੀ ਬਹੁਤ ਘੱਟ ਆ। ਆ ਜਾਵੇ ਮੀਂਹ, ਚੰਗੀ ਗੱਲ ਆ। ਬਾਕੀ ਚੱਲਦੇ ਆ। ਲਗਭਗ ਸਾਰੇ ਪਾਸੇ ਲੱਗ ਗਈ ਆ ਕਣਕ ਜੀਰੀ ਹੁਣ। ਚੌੜ ਲਾ ਕੇ ਆਹ ਬੜੇ ਚਿਰ ਦੇ ਲੱਗੇ ਲਾ ਦੇਣਾ ਹੁਣ ਪਰ ਵੀ ਪਏ। ਲਗਭਗ ਸਾਰੇ ਪਾਸੇ ਲੱਗੀ ਆ। ਹੁਣ ਤਾਂ ਕੋਈ ਮੱਕੀ ਮੁੱਕੀ ਵਾਲਾ ਰਹਿੰਦਾ, ਜਿਵੇਂ ਅਸੀਂ ਰਹਿੰਦੇ ਆ ਮੱਕੀ ਵਾਲੇ, ਮੱਕੀ ਮੁੱਕੀ ਵਾਲੇ ਹੀ ਰਹਿ ਗਏ, ਵੱਧ ਤਾਂ ਲੱਗ ਗਈ ਸਭ ਦੀ। ਤੇ ਸ਼ੁਕਰ ਆ ਜਿਨ੍ਹਾਂ ਨੇ ਪਹਿਲਾਂ ਲਾਈ ਹੈ, ਇਹ ਤਾਂ ਸਾਰਿਆਂ ਨੂੰ ਐਂਡ ਤੇ ਜੀਰੀ ਵੱਢ ਦਿੰਦੇ ਨੇ। ਲੋਕਾਂ ਦੀ ਕਣਕਾਂ ਏਡੀ ਏਡੀਆਂ ਖੜੀਆਂ ਟੈਂਕੀ ਤੋਂ, ਬਾਹਲਾ ਉੱਚਾ ਨਹੀਂ ਕਹਿੰਦਾ ਮੈਂ, ਫਿਰ ਕਹਿਣਗੇ ਏਡੀ ਏਡੀ ਗੱਪ ਮਾਰ ਗਿਆ। ਤੇ ਇਹਨਾਂ ਦੀ ਜੀਰੀ ਵੱਢਣ ਵਾਲੀ ਸੀ। ਤੇ ਅੱਜ ਤਾਂ ਇੱਕ ਗੱਲ ਹੋਰ ਕਰੀਏ ਆਪਾਂ ਨੇ, ਮਿੱਠਾ ਖਾਣਾ ਬੰਦ ਕਰਨਾ, ਦੁਬਾਰਾ ਡਾਈਟ ਸ਼ੁਰੂ ਕਰਾਂਗੇ ਹੁਣ, ਸਿੰਪਲ ਸੋਬਰ ਡਾਈਟ। ਮਿੱਠਾ ਮੁੱਠਾ ਖਾਣਾ ਜਮਾਂ ਬੰਦ ਕਰ ਦੇਣਾ ਇੱਕ ਮਹੀਨੇ ਲਈ, ਸਿਰਫ ਇੱਕ ਮਹੀਨੇ ਲਈ। ਤੈਨੂੰ weight lose ਹੋ ਜਾਊਗਾ ਜਿੰਨਾ ਹੋਊਗਾ। ਇੱਕ ਮਹੀਨੇ ਲਈ ਮਿੱਠਾ ਖਾਣਾ ਬੰਦ ਕਰ। ਲਓ ਜੀ, ਪੈਸੇ ਕਰਾ ਦੇ ਜਮਾ, ਚੱਲਦੇ ਆ ਘਰ ਨੂੰ। ਤੇ ਫਿਰ ਆਪਦੇ ਖਾਤੇ ਜਮਾ ਕਰਾਏ ਨੇ, ਫੇਰ ਦੂਜੇ ਖਾਤੇ 'ਚ ਮੈਂ ਫੋਨ ਰਾਹੀਂ ਕਰ ਦੂੰਗਾ। ਐਸ ਬੀ ਆਈ ਦੇ ਇੱਥੇ ਬ੍ਰਾਂਚ ਨਹੀਂ ਨਾ ਹੈਗੀ, ਐਸ ਬੀ ਆਈ ਦੇ ਖਾਤੇ 'ਚ ਕਰਨੇ ਨੇ, ਆਪਦੇ ਖਾਤੇ ਫੋਨ ਤੋਂ ਕਰ ਦੂੰ।
ਲਓ ਇੱਕ ਕੰਮ ਹੋਰ ਜ਼ਿਆਦਾ ਗਿਆ, ਸੂਏ ਦੇ ਬਰਾਬਰ ਚੱਲੇ ਆ। ਜੱਤਾਂ ਵਾਲ ਜਾਣਾ ਰੇਤਾ ਪੁੱਛਣ, ਰੇਤਾ ਦਾ ਸੀਮੈਂਟ ਅਲਟਰਾਟੈਕ ਲਿਆਉਣਾ, ਦੂਜਾ ਦਾ ਕਾਹਨੂੰ ਲੈਣਾ, ਬੇਕਾਰ ਸੀਮੈਂਟ ਨੇ। ਬਾਕੀ ਅਲਟਰਾਟੈਕ ਬੈਸਟ ਆ। ਹੁਣ ਮਿਸਤਰੀ ਲੱਗੂ ਇੱਕ ਦੋ ਦਿਨ ਚ। ਹਾਂ, ਸੀਮੈਂਟ ਰੇਤਾ ਨੂੰ ਕਹਿਣਾ, ਗੱਲ ਕਰਕੇ ਆਉਣੀ ਆ, ਫਿਰ ਫੋਨ ਕਰ ਦਾਂਗੇ, ਪਹੁੰਚਦੇ ਕਰ ਦੇਣਗੇ ਘਰੇ। ਰਾਹ ਪੂਰਾ ਵਧੀਆ ਬਣਾਇਆ ਸੀ, ਆਫ ਰੋਡਰ ਬਣ ਗਿਆ, ਆਫ ਰੋਡਿੰਗ ਵਾਲਾ ਹੋ ਗਿਆ ਹੁਣ। ਪਹਿਲਾਂ ਪੂਰਾ ਵਧੀਆ ਸੜਕ ਬਣ ਗਈ ਸੀ ਘੈਂਟ। ਮੈਂ ਸਾਈਕਲਿੰਗ ਕਰਨ ਆਉਂਦਾ ਐ ਬਾਠਾਂ ਵਿੱਚ ਦੀ ਹੋ ਕੇ ਕੰਗਣਾ ਲੰਘ ਕੇ ਦੋ ਤਿੰਨ ਪਿੰਡ ਕੱਢ ਦਿੰਦਾ ਸਾਈਕਲ ਤੇ। ਆਹ ਹੁਣ ਜੱਖਣਾ ਵੜਤੀ ਰਾਹ ਦੀ, ਜਦੋਂ ਇਹਨਾਂ ਨੇ ਮਿੱਟੀ ਚੱਕ ਕੇ ਇੱਧਰ ਸਿੱਟੀ ਆ, ਜਦੋਂ ਦੁਬਾਰਾ ਇੱਧਰ ਧਰੀ ਆ, ਮਸ਼ੀਨ ਨਾਲ ਪੱਟ ਪੁੱਟ ਦੇ ਤੇ ਟੋਏ ਪੈ ਗਏ। ਉਹ ਵਧੀਆ ਬਣ ਗਿਆ, ਮੀਂਹ ਵਾਲਾ ਪਾਣੀ ਆ ਰੇਤੇ ਵਾਲਾ, ਹੱਥ ਵੀ ਆ ਜਾਂਦਾ ਕਈ ਵਾਰ। ਮੀਂਹ ਮੂੰਹ ਪੈਂਦੇ ਹੋਣਗੇ ਮਗਰ, ਹੁਣ ਮੀਂਹ ਤਾਂ ਪੈ ਹੀ ਰਹੇ ਨੇ ਅੱਜ, ਗਰਦ ਗੁਰਦ ਉੱਠ ਕੱਢਦੀ ਆ ਮਿੱਟੀ ਦੀ ਥੱਲੋਂ ਗਲਤ ਜੀ। ਆਹ ਕੀ ਕਰਿਆ ਮੈਂ ਮੂਹਰੇ ਟੋਏ ਦੇਖੋ ਕਿੱਡੇ ਕਿੱਡੇ ਪਾਏ ਹੋਏ ਨੇ। ਸਾਰੀ ਮਿੱਟੀ ਰੋਡ ਸਾਈਡ ਵਾਲੇ ਚੱਕੀ ਜਾਂਦੇ ਨੇ, ਕਿੰਨੇ ਕਿੰਨੇ ਡੂੰਘੇ ਕਰੇ ਪਏ ਨੇ ਖੇਤ। ਮੈਂ ਚੱਲ ਐਂ ਵੀ ਆ ਹੁਣ ਇੱਧਰ ਬਾਠਾਂ ਹੋ ਕੇ ਲੰਘ ਜਾਣਾ, ਜੱਤ ਵਾਲੀ ਜਾਣਾ ਆਪਾਂ ਨੇ। ਹੁਣ ਲਗਭਗ ਬਿਸਕੁਟ ਵਾਲੀਆਂ ਭੱਠੀਆਂ ਵੀ ਚੱਲਣ ਵਾਲੀਆਂ ਚੱਲਦੀਆਂ ਨੇ, ਆਹ ਲਾਉਣ ਲੱਗ ਗਏ। ਸਾਉਣ ਦੇ ਮਹੀਨੇ ਜਾ ਕੇ ਬਿਸਕੁਟਾਂ ਦਾ ਕੰਮ ਵਾਲਾ ਚੱਲ ਪੈਂਦਾ। ਹੁਣ ਸਾਉਣ ਦਾ ਮਹੀਨਾ ਆਉਣ ਵਾਲਾ ਹੀ ਆ ਮੂਹਰੇ, ਤੇ ਬਿਸਕੁਟਾਂ ਦਾ ਕੰਮ ਜੋਰਾਂ ਸ਼ੋਰਾਂ ਤੇ ਚੱਲੂ। ਪਹਿਲਾਂ ਇੱਕ ਹੀ ਭੱਠੀ ਹੁੰਦੀ ਸੀ ਇੱਥੇ ਬੇਗੋਵਾਲ ਸੂਏ ਤੇ ਹੁੰਦੀ ਸੀ ਇਹ। ਲੋ ਜੀ, ਗੱਲ ਕਰੀਏ ਰੇਤੇ ਦੀ ਤੇ ਸੀਮੈਂਟ ਦੀ, ਨੰਬਰ ਲਿਆਂਦਾ ਤੇ ਫੋਨ ਕਰ ਦਾਂਗੇ, ਬਸ ਇਹਨਾਂ ਨੂੰ ਇੱਥੇ ਲਾ ਜਾਣਗੇ। ਅਲਟਰਾਟੈਕ ਆ ਨਾ ਆਪਣੇ ਪਿੰਡ ਹੈਗੀ ਆ, ਉਹ ਰੱਖਦੇ ਨੇ ਬੰਗਰ ਸੀਮੈਂਟ ਰੱਖਦੇ ਨੇ, ਅਲਟਰਾਟੈਕ ਬੈਸਟ ਆ ਮਿਸਤਰੀਆਂ ਦਾ ਕਹਿਣਾ ਵੀ। ਤੇ ਕੰਗਣਾ ਲਕਸ਼ਮੀ ਲਕਸ਼ਮੀ ਆ, ਉਹ ਵੀ ਨਹੀਂ ਵਧੀਆ ਹੈਗਾ, ਤਾਂਹੀਓ ਕਰਕੇ ਫਿਰ ਇੱਥੇ ਆਇਆ ਸੀ ਮੈਂ, ਅਲਟਰਾਟੈਕ ਹੀ ਲੈਣਾ ਆਪਾਂ ਨੇ ਸੀਮੈਂਟ।
ਚੱਕ ਮੁੰਡੇ ਲੱਗੇ ਹੋਏ ਨੇ ਅੱਜ ਆਪਣੇ ਜੁੜਨ। ਲੋ ਜੀ, ਸਿਲੰਡਰ ਭਰਾਉਣ ਜਾਣਾ ਪੈ ਗਿਆ, ਐਨ ਵਕਤ ਤੇ ਮੁੱਕ ਗਿਆ। ਚੱਲ ਨੇੜੇ ਹੀ ਆ ਇੱਥੇ ਚਿੱਤਲ ਫੈਕਟਰੀ, ਇੱਥੋਂ ਭਰਾ ਲਿਆਉਂਦੇ ਹਾਂ। ਇੰਡੀਅਨ ਦਾ ਸਿਲੰਡਰ ਹੈਗਾ। ਅੱਗੇ ਭਾਰਤ ਦੇ ਸੀ, ਭਾਰਤ ਦਾ ਦੂਰ ਜਾਣਾ ਪੈਂਦਾ ਭਰਾਉਣ। ਉਹ ਐਕਸਚੇਂਜ ਕਰ ਲਈ ਆਪਾਂ ਨੇ, ਤੇ ਗੱਡੀ ਵੀ ਆ ਜਾਂਦੀ ਹੈ ਕਈ ਵਾਰੀ। ਹੁਣ ਭਾਰਤ ਦਾ ਜਿਹੜਾ ਖਾਲੀ ਹੋ ਗਿਆ, ਗੱਡੀ ਤੋਂ ਭਰਾ ਲਾਂਗੇ। ਤੇ ਮੈਨੂੰ ਪਰਸੋਂ ਉੱਥੇ ਕਿਹਾ ਸੀ, ਪਰਸੋਂ ਪਹਿਲਾਂ ਕੱਦੂ ਚੁਲ ਜੇ ਕਰਕੇ ਸਿਲੰਡਰ ਸਿਲੰਡਰ ਭਰਾ ਕੇ ਲਿਆਇਆ। ਚੱਲ ਬਾਕੀ ਲੈ ਕੇ ਚੱਲਦੇ ਹਾਂ। ਚੱਲ ਬਾਈ, ਚੱਲ ਬਾਈ, ਚੱਲ ਬਾਈ, ਚੱਲ ਬਾਈ। ਲਓ ਵੀ ਪੰਗਾ ਪੈ ਗਿਆ ਪੰਗਾ, ਹੁਣ ਜਾਣਾ ਪਊ ਧਨੋਂ ਤੋਂ ਹੀ ਲੈ ਆਉਂਦੇ ਜਾ ਕੇ। ਤੇ ਉਰੇ ਅੱਗੇ ਕਾਪੀ ਨਹੀਂ ਮੰਗਦੇ, ਅੱਜ ਕਾਪੀ ਮੰਗ ਲਈ। ਕਹਿੰਦੇ ਰੂਲ ਚੇਂਜ ਹੋ ਗਿਆ ਇੱਕ ਤਰੀਕ ਤੋਂ। ਅੱਗੇ ਤਾਂ ਉਹੀ ਸਿਲੰਡਰ ਭਰ ਕੇ ਦਿੰਦੇ, ਆਪਾਂ ਸਿਲੰਡਰ ਗੱਡੀ ਵਾਲੇ ਤੇ ਲੈਤਾ ਹੋਇਆ ਇਕੱਲਾ, ਆਪਣੇ ਕੋਲ ਭਾਰਤ ਦੇ ਹੀ ਆ। ਉਹ ਇਹ ਗੱਡੀ ਵਾਲੇ ਤੋਂ ਲਾ ਲਏ ਵੀ ਚੱਲ ਨੇੜੇ ਇੱਥੋਂ ਭਰਾ ਜਾਂਦਾ, ਅੱਗੇ ਭਰ ਕੇ ਲੈ ਜਾਂਦੇ ਸੀ। ਹੁਣ ਕਹਿੰਦੇ ਕਾਪੀ ਲਿਆਓ। ਦੱਸ ਲੈ ਵੀ ਧਨੋਂ ਤੋਂ ਸਿਲੰਡਰ ਮਿਲ ਗਿਆ, ਚੱਲਿਆ ਪਿੰਡ ਤੇ, ਇੱਥੇ ਦੂਜੇ ਰੋਡ ਮਿਲਦਾ, ਦੁਕਾਨ ਤੋਂ ਮਿਲ ਜਾਂਦਾ। ਹੁਣ ਕਾਪੀ ਬਣਵਾ ਲਾਂਗੇ ਉਹਦੀ, ਕਾਪੀ ਵੀ ਬਣ ਜਾਂਦੀ ਆ। ਮੈਂ ਪ੍ਰੂਫ ਪ੍ਰਾਫ ਨਹੀਂ ਲੈ ਗਿਆ, ਨਹੀਂ ਤਾਂ ਕਾਪੀ ਬਣਵਾ ਲੈਂਦੇ ਜਦੀ ਉੱਥੋਂ। ਸਿਲੰਡਰ ਦੀ ਢੋਲੀ ਤਾਂ ਆਪਣੇ ਕੋਲ ਹੈਗੀ ਆ, ਚੱਲ ਦੁਕਾਨ ਨੂੰ ਬਣਵਾ ਲਾਂਗੇ। ਹੁਣ ਬੁੱਕ ਹੋਣ ਲੱਗ ਗਏ। ਲਓ ਜੀ, ਸ਼ਾਮ ਦਾ ਟਾਈਮ ਲੱਗੇ ਆ ਪਾਣੀ ਪਿਆਉਣ ਵਹਿੜੀਆਂ ਨੂੰ। ਮੀਂਹ ਦੀ ਤਾਂ ਪੂਰੀ ਮੈਨੂੰ ਸ਼ੁਰੂਆਤ ਲੱਗਦੀ, ਇੱਧਰ ਤਾਂ ਬੱਦਲ ਪੂਰਾ ਵਧੀਆ ਬਣ ਗਿਆ। ਆ ਜਾਵੇ ਤਾਂ ਚੰਗੀ ਗੱਲ ਆ। ਹਾਂ, ਮਿੱਟੀ ਸਿੱਟੀ ਇੱਥੇ, ਇੱਥੇ ਤੂੜੀ ਸੀ, ਤੂੜੀ ਚੱਕਤੀ। ਦੋ ਕੁ ਪੰਡਾਂ ਰਹਿੰਦੀਆਂ ਸੀ, ਉੱਧਰ ਮਾਰੀਆਂ ਚੱਕ ਕੇ ਤੇ ਸੈੱਟ ਕਰਤਾ ਥਾਂ। ਬੱਚੀ ਵਹਿੜੀ ਉਹਨਾਂ ਨੂੰ ਆਹ ਰੱਖ ਲਿਆ ਸੀ ਇੱਕ ਖੰਭਾ, ਬਾਕੀ ਪੱਟ ਤੇ ਦੁਬਾਰਾ ਉੱਥੇ ਲਾਉਣਾ ਪਊ। ਉਹ ਖੁੰਝੇ 'ਚ ਵੀ ਲਾਉਣਾ ਪਊ, ਉਹ ਖੁੰਝੇ 'ਚ ਵੀ ਲਾਉਣਾ ਮੱਛਰਦਾਨੀ ਵਾਸਤੇ। ਤੇ ਵਹਿੜੀਆਂ ਨੂੰ ਮੱਛਰਦਾਨੀ ਵੀ ਲਾਉਣੀ ਪੈਂਦੀ ਹੈ ਨਾ। ਉਹ ਤਾਂ ਚੱਲ ਇੱਕ ਮਹੀਨੇ ਨੂੰ ਲੱਗੂਗੀ ਜੇ ਪਿਆ ਟਾਈਮ ਉਹਦਾ, ਬਾਕੀ ਲਾਵਾਂਗੇ ਜ਼ਰੂਰ। ਇਹਨਾਂ ਨੂੰ ਪਿਆਈਏ ਪਾਣੀ, ਟੈਂਕੀ ਭਰ ਦਈਏ ਯਾਰ, ਟੈਂਕੀ ਭਰਨਾ ਸੀ। ਆਹ ਦੇਖੋ ਇੱਧਰ ਕਿੰਨਾ ਘੈਂਟ ਬੱਦਲ ਬਣਿਆ, ਇੱਧਰ ਸਾਫ਼ ਬੱਦਲ ਸਾਫ਼। ਜਦੋਂ ਕੋਈ ਚੀਜ਼ ਛੱਡੀ ਉਹ ਦੇਖ ਲਓ, ਉਦੋਂ ਚੀਜ਼ ਆਉਂਦੀ ਹੁੰਦੀ ਆ। ਮੈਂ ਡੱਬਾ ਚੱਕੀ ਫਿਰਦੀ। ਅੱਜ ਮੈਂ ਅੱਜ ਹੀ ਕਹਿ ਕੇ ਹਟਿਆ ਵੀ ਮਿੱਠਾ ਖਾਣਾ ਨਹੀਂ, ਅੱਜ ਹੀ ਬੇਸਣ ਦੇ ਲੱਡੂ ਲਿਆਈ, ਉਹ ਵੀ ਚੱਕ ਕੇ ਕਿਤੋਂ ਡੱਬਾ ਆ ਗਿਆ ਜਦੀ। ਮੈਂ ਨਾ ਹੁਣ ਨਹੀਂ ਖਾਣਾ, ਕੰਪਲੀਮੈਂਟ ਨਹੀਂ ਕੀ ਹੁੰਦਾ ਉਹ ਨਹੀਂ ਕਰਨਾ।
ਮੈਂ ਤਾਂ ਨਾ ਖਾਧੇ ਬਿਨਾਂ ਰਿਹਾ ਨਹੀਂ ਜਾਂਦਾ ਕੋਈ ਚੀਜ਼, ਪਰ ਇੱਕ ਮਹੀਨਾ ਕਹਿਣ ਨੂੰ ਤਾਂ ਤੀਹ ਦਿਨ ਨੇ, ਪਰ ਬਹੁਤ ਵੱਡੀ ਚੀਜ਼ ਹੁੰਦੀ ਆ। ਹੁਣ ਵੀ ਪਝੱਤਰ ਸਾਡੇ ਕਰਿਆ ਹੋਇਆ, ਹੁਣ ਤਾਂ ਢਿੱਡ ਨਿਕਲਿਆ। ਚੱਲ ਦੁਬਾਰਾ ਫੇਰ, ਹੁਣ ਫੇਰ ਕਰਨਾ ਪਊ। ਆਹ ਡਾਈਟ ਨਾਲ ਹੀ ਹੋ ਜੂ ਇੰਨਾ ਇਹਦਾ, ਮਾੜੀ ਮੋਟੀ ਐਕਸਰਸਾਈਜ਼ ਕਰਾਂਗੇ, ਵਜ਼ਨ ਘਟਾ ਦਾਂਗੇ ਦੁਬਾਰਾ, ਪਰ ਮਿੱਠਾ ਬੰਦ ਕਰਤਾ ਜਮਾਂ। ਲੋ ਜੀ, ਜਿਹਦਾ ਇੰਤਜ਼ਾਰ ਕਣੀਆਂ ਦਾ ਆ ਗਈਆਂ, ਮੀਂਹ ਵੀ ਆ ਜਾ ਜਲਦੀ। ਕੰਧ ਦੇ ਛਿੱਟੇ ਪਏ ਨੇ, ਕਣੀਆਂ ਆ ਗਈਆਂ ਹਲਕੀਆਂ। ਹੁਣ ਤਾਂ ਇੰਨੀ ਠੰਡ ਆ, ਹੁਣ ਵੀ ਵੀ ਹੌਂਕਦਾ। ਦੁੱਧ ਪਾਉਣ ਚੱਲੇ ਡੇਅਰੀ 'ਚ ਤੇ ਬੱਦਲ ਬੱਦਲ ਦੌੜੀ ਗਿਆ ਇੱਥੋਂ, ਇੱਧਰ ਨੂੰ ਭੱਜ ਗਿਆ ਧਰੇਰ ਕੰਨੀ ਨੂੰ, ਪਤਾ ਨਹੀਂ ਕੀ ਆ। ਇੱਧਰ ਤਾਂ ਮੀਂਹ ਦਾ ਨਾਂ ਨਹੀਂ ਲੈਂਦਾ, ਕਣੀਆਂ ਜੀ ਪਾ ਕੇ ਪਾਰ ਜਾਂਦਾ। ਹੈਗਾ ਤਾਂ ਹੈਗਾ, ਰਾਤ ਨੂੰ ਖਬਰ ਆਈ ਜਾਵੇ, ਬਾਕੀ ਪਤਾ ਨਹੀਂ। ਧੂਪ ਲਾਈ ਹੈ, ਕੀ ਲਾਇਆ?
ਤੂੰ ਆਈ। ਓਏ ਆਹ ਕਾਹਤੋਂ ਤੂੰ ਲੈ ਆਉਣ ਨਾਲੇ ਓਏ।
ਲੋ ਵੀ ਟਾਈਮ ਨਾਲ ਕੰਮ ਨਿਬੜ ਗਿਆ ਦੁੱਧ ਦਾ, ਡੇਅਰੀ 'ਚ ਪਾਏ, ਖਾਲੀ ਡੋਲੀ ਲੈ ਆਏ। ਤੇ ਦੇਖਦੇ ਹਾਂ ਡਾਈਟ ਕਿੰਨਾ ਚਿਰ ਲੰਘਦੀ ਆ। ਆਪਦੇ ਕੰਨੀ ਤਾਂ ਪੂਰੀ ਕਰਾਂਗੇ। ਪਹਿਲਾ ਦਿਨ ਤਾਂ ਕਲੀਅਰ ਲੰਘ ਗਿਆ ਬਣਾ ਮੈਂ, ਨਹੀਂ ਤਾਂ ਅੱਗੇ ਤਾਂ ਲੱਡੂ ਨਹੀਂ ਹੱਥ ਪਈ ਜਾਂਦਾ। ਲੱਡੂਆਂ ਦਾ ਡੱਬਾ ਖਾ ਗਿਆ ਮੈਂ ਕੱਲ੍ਹ ਕੱਲ੍ਹ 'ਚ ਇੱਕ ਕਿਲੋ ਦਾ। ਐ ਔਖਾ ਹੋ ਜਾਂਦਾ। ਮੈਂ ਸੋਚ ਲਿਆ ਮੈਂ ਹੁਣ ਨਹੀਂ ਖਾਣਾ, ਇੱਕ ਲਈ ਸਟ੍ਰਿਕਟ ਬੰਦ। ਲੋ ਜੀ, ਖਾਲੀ ਕਰ ਲਿਆ ਥਾਂ ਰੇਹੜੀ ਨੂੰ ਭਰ ਕੇ। ਚਲੋ ਬਈ, ਇੱਧਰ ਸਿੱਟ ਤੇ ਮੇਰੇ ਖਾਲੀ ਹੋ ਜੂ। ਘੁਮਾ ਦੇ, ਘੁਮਾ ਦੇ, ਬਸ ਘੁਮਾ ਦੇ, ਘੁਮਾ ਦੇ। ਉਧਰ ਉਧਰ, ਉਹ ਖੁੰਝੇ ਚ, ਉਹ ਖੁੰਝੇ ਚ। ਚੱਲ ਚੱਲ ਚੱਲ, ਇੱਥੇ ਸੁੱਟਾਂਗੇ। ਬਾਹੂਬਲੀ।
ਭੰਨਣਾ ਨਹੀਂ ਰੇਹੜੀ ਨੂੰ।
ਕਿੱਥੋਂ ਲੈਣੇ ਆ ਵੈਸੇ ਜੇ ਡਿੱਗੀ।
ਲੋ ਜੀ, ਕੰਮ ਹੋ ਗਿਆ ਕੰਪਲੀਟ। ਦੱਸਿਓ ਕਿੱਦਾਂ ਲੱਗਿਆ। ਤੇ ਮਗਰ ਪਾਠ ਵੀ ਚੱਲ ਰਿਹਾ ਰਹਿਰਾਸ ਸਾਹਿਬ ਦਾ। ਸਕੂਨ ਹੋਇਆ ਵਾ, ਸਕੂਨ ਦਾ ਸਮਾਂ, ਮੌਸਮ ਬੜਾ ਘੈਂਟ ਹੋਇਆ। ਤੇ ਕਰਦੇ ਵੀਡੀਓ ਦਾ ਐਂਡ। ਵਧੀਆ ਲੱਗੀ ਤਾਂ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ।